ਸਤਿ ਸ਼੍ਰੀ ਅਕਾਲ, ਮੈਂ ਸੋਨਮ ਸ਼ਰਮਾ, ਤੁਸੀਂ ਵੇਖ ਰਹੇ ਹੋ Aone Punjabi TV। Live program ਵਿੱਚ ਆਪ ਸਭ ਦਾ ਸਵਾਗਤ ਹੈ। ਅਸੀਂ ਹਰ ਰੋਜ਼ ਲਾਈਵ ਪ੍ਰੋਗਰਾਮ ਦੇ ਵਿੱਚ ਕਿਸੇ ਨਾ ਕਿਸੇ ਵਿਸ਼ੇ ਨੂੰ ਲੈ ਕੇ ਗੱਲਬਾਤ ਕਰਦੇ ਹਾਂ ਤੇ ਅੱਜ ਜੋ ਸਾਡਾ ਵਿਸ਼ਾ ਹੈ ਚੋਣਾਂ ਦੇ ਰਿਲੇਟਡ ਵਿਸ਼ਾ ਹੈ ਕਿ ਜੋ ਹੁਣ ਜਿਵੇਂ ਚੋਣਾਂ ਦਾ ਸਮਾਂ ਹੈ, ਲੋਕ ਸਭਾ ਚੋਣਾਂ ਆ ਚੁੱਕੀਆਂ ਨੇ, ਹਰ ਇੱਕ ਲੀਡਰ ਦੇ ਜਿਹੜੇ ਨੇ ਚੋਣ ਪ੍ਰਚਾਰ ਕਰਨ ਦੇ ਲਈ ਪਿੰਡਾਂ ਦੇ ਵਿੱਚ ਨਿਕਲ ਰਹੇ ਨੇ। ਉਸ ਦੇ ਅਕੋਰਡਿੰਗ ਜੋ ਸਾਡਾ ਅੱਜ ਦਾ ਵਿਸ਼ਾ ਹੈ ਕਿ ਚੋਣ ਪ੍ਰਚਾਰ ਕਰਨ ਗਏ ਜਿਹੜੇ ਉਮੀਦਵਾਰ ਨੇ ਉਹਨਾਂ ਦਾ ਲੋਕਾਂ ਦੇ ਉੱਪਰ ਕਿੰਨਾ ਕੁ ਅਸਰ ਦੇਖਣ ਨੂੰ ਮਿਲ ਰਿਹਾ। ਇਸ ਵਿਸ਼ੇ ਦੇ ਉੱਪਰ ਗੱਲਬਾਤ ਕਰਨ ਲਈ ਜੋ ਸਕਰੀਨ ਦੇ ਉੱਪਰ ਨੰਬਰ ਹੈ ਉਸ ਨੂੰ ਤੁਸੀਂ ਵੀ ਡਾਇਲ ਕਰਕੇ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰ ਸਕਦੇ ਹੋ, ਕਿਉਂਕਿ ਪਿੰਡਾਂ ਦੇ ਵਿੱਚ ਹੁਣ ਜਿਹੜੇ ਨੇ ਲੀਡਰ ਜਾ ਰਹੇ ਨੇ, ਹਰ ਪਾਰਟੀ ਦੇ ਲੀਡਰ ਚੋਣ ਪ੍ਰਚਾਰ ਕਰਨ ਦੇ ਲਈ ਪਿੰਡਾਂ ਦੇ ਵਿੱਚ ਨਿਕਲ ਰਹੇ ਨੇ, ਕਿ ਤੁਸੀਂ ਵੀ ਦੱਸੋ ਕਿ ਤੁਹਾਡੇ ਪਿੰਡਾਂ ਦੇ ਵਿੱਚ ਜਿਹੜਾ ਹੈ ਲੋਕਾਂ ਦੇ ਉੱਪਰ ਕਿੰਨਾ ਕੁ ਅਸਰ ਦੇਖਣ ਨੂੰ ਮਿਲ ਰਿਹਾ। ਜੀ ਹਾਂ, ਕਿਉਂਕਿ ਹੁਣ ਚੋਣ ਪ੍ਰਚਾਰ ਕਰਨ ਦੇ ਵਿੱਚ ਜਿਹੜਾ ਹਰ ਲੀਡਰ ਸਰਗਰਮ ਦਿਖਾਈ ਦੇ ਰਿਹਾ, ਹਰ ਪਾਰਟੀ ਦੇ ਲੀਡਰ ਨੇ ਜਿਹੜੇ ਸਰਗਰਮ ਦਿਖਾਈ ਦੇ ਰਹੇ ਨੇ। ਚੋਣਾਂ ਦਾ ਜਿਹੜਾ ਹੈ ਪੂਰਾ ਅਖਾੜਾ ਭਖਿਆ ਹੋਇਆ ਹੈ। ਉਸ ਦੇ ਅਕੋਰਡਿੰਗ ਜੇਕਰ ਆਪਾਂ ਬੀਜੇਪੀ ਦੀ ਗੱਲ ਕਰੀਏ, ਬੀਜੇਪੀ ਦੇ ਜਿਹੜੇ ਲੀਡਰ ਨੇ ਪਿੰਡਾਂ ਦੇ ਵਿੱਚ ਜਾ ਰਹੇ ਨੇ ਚੋਣ ਪ੍ਰਚਾਰ ਕਰਨ ਦੇ ਲਈ, ਪਰ ਉਹਨਾਂ ਦਾ ਜਿਹੜਾ ਡਟ ਕੇ ਵਿਰੋਧ ਲੋਕਾਂ ਵੱਲੋਂ ਕੀਤਾ ਜਾ ਰਿਹਾ, ਕਿਸਾਨਾਂ ਵੱਲੋਂ ਕੀਤਾ ਜਾ ਰਿਹਾ ਕਿ ਅਨਾਉਂਸਮੈਂਟਾਂ ਵੀ ਕੀਤੀਆਂ ਜਾ ਰਹੀਆਂ ਨੇ ਪਿੰਡਾਂ ਦੇ ਵਿੱਚ ਕਿ ਜਿਹੜੇ ਨੇ ਬੀਜੇਪੀ ਦੇ ਲੀਡਰਾਂ ਨੂੰ ਜਿਹੜਾ ਹੈ ਪਿੰਡਾਂ ਦੇ ਵਿੱਚ ਨਹੀਂ ਵੜਨ ਦਿੱਤਾ ਜਾਵੇਗਾ। ਇਸ ਦੇ ਅਕੋਰਡਿੰਗ ਜੇਕਰ ਆਪਾਂ ਗੱਲ ਕਰੀਏ ਪਟਿਆਲਾ ਦੀ, ਕਿ ਪਿਛਲੇ ਦਿਨੀ ਪਟਿਆਲਾ ਦੇ ਜਿਹੜੇ ਨੇ ਐਮਪੀ ਉਮੀਦਵਾਰ ਪਰਨੀਤ ਕੌਰ ਦਾ ਵੀ ਵਿਰੋਧ ਕਿਸਾਨਾਂ ਵੱਲੋਂ ਕੀਤਾ ਗਿਆ ਸੀ। ਇਸ ਦੇ ਵਿੱਚ ਜਿਹੜੀ ਮੰਦਭਾਗੀ ਘਟਨਾ ਨਿਕਲ ਕੇ ਸਾਹਮਣੇ ਆਈ ਸੀ ਕਿ ਇੱਕ ਕਿਸਾਨ ਦੀ ਵਿਰੋਧ ਦੇ ਚੱਲਦਿਆਂ ਮੌਤ ਹੋ ਚੁੱਕੀ ਹੈ। ਅਜਿਹੇ ਜੇਕਰ ਆਪਾਂ ਗੱਲ ਕਰੀਏ ਬੀਜੇਪੀ ਲੀਡਰ ਹੋਰ ਫਰੀਦਕੋਟ ਦੀ ਗੱਲ ਕਰੀਏ, ਉਸ ਦੇ ਵਿੱਚ ਵੀ ਹੰਸਰਾਜ ਹੰਸ ਦਾ ਕਈ ਵਾਰ ਵਿਰੋਧ ਹੋ ਚੁੱਕਿਆ ਹੈ। ਜਿਹੜੇ ਕਾਫੀ ਜਿਹੜੇ ਲੀਡਰ ਨੇ ਉਹਨਾਂ ਦਾ ਲਗਾਤਾਰ ਵਿਰੋਧ ਕੀਤਾ ਜਾ ਰਿਹਾ ਪੰਜਾਬ ਦੇ ਵਿੱਚ। ਇਸ ਦੇ ਅਕੋਰਡਿੰਗ ਆਪਾਂ ਦੇਖੀਏ ਜੇ ਕਿੰਨਾ ਕੁ ਜਿਹੜਾ ਅਸਰ ਦੇਖਣ ਨੂੰ ਮਿਲ ਰਿਹਾ। ਹੋਰ ਪਾਰਟੀਆਂ ਦੀ ਗੱਲ ਕਰੀਏ, ਆਮ ਆਦਮੀ ਪਾਰਟੀ ਦੀ ਗੱਲ ਕਰੀਏ, ਕਾਂਗਰਸ ਦੀ ਕਰੀਏ, ਅਕਾਲੀ ਦਲ ਪਾਰਟੀ ਦੀ ਗੱਲ ਕਰੀਏ, ਕਿਉਂਕਿ ਹਰ ਇੱਕ ਲੀਡਰ ਨੇ ਜਿਹੜੇ ਨੇ ਚੋਣ ਪ੍ਰਚਾਰ ਕਰਨ ਦੇ ਲਈ ਪਿੰਡਾਂ ਦੇ ਵਿੱਚ ਨਿਕਲੇ ਹੋਏ ਨੇ, ਪਰ ਉਸ ਦੇ ਅਕੋਰਡਿੰਗ ਕੀ ਰਿਸਪਾਂਸ ਪਬਲਿਕ ਵੱਲੋਂ ਮਿਲ ਰਿਹਾ, ਕਿ ਲੀਡਰਾਂ ਵੱਲੋਂ ਜਿਹੜੇ ਨੇ ਉਹਨਾਂ ਦਾ ਸਪੀਚਾਂ ਦਾ, ਉਹਨਾਂ ਜਿਹੜੀਆਂ ਚੋਣਾਂ ਵਾਸਤੇ ਜਿਹੜਾ ਹੈ ਵੋਟਾਂ ਮੰਗਣ ਦੇ ਲਈ ਜਿਹੜਾ ਤਰੀਕਾ ਹੈ ਉਹਨਾਂ ਦਾ ਕਿੰਨਾ ਕੁ ਅਸਰ ਜਿਹੜਾ ਲੋਕਾਂ ਦੇ ਉੱਪਰ ਦੇਖਣ ਨੂੰ ਮਿਲ ਰਿਹਾ। ਕਿਉਂਕਿ ਅਸੀਂ ਜਿਹੜੇ ਸਾਡੇ ਪਬਲਿਕ ਬਹੁਤ ਜਾਗਰੂਕ ਹੋ ਚੁੱਕੀ ਹੈ ਪਹਿਲਾਂ ਦੇ ਨਾਲੋਂ, ਤੇ ਹੁਣ ਜਿਹੜਾ ਹੈ ਸਮਝ ਸੋਚ ਕੇ ਵੋਟ ਪਾਉਣ ਦਾ ਵੀ ਸਾਨੂੰ ਜਿਹੜਾ ਅਧਿਕਾਰ ਹੈ ਉਹ ਆਪਣਾ ਸਮਝ ਸੋਚ ਕੇ ਜ਼ਰੂਰ ਵੋਟ ਪਾਵੇਗੀ। ਸਾਡੇ ਨਾਲ ਸਾਡੇ ਇੱਕ ਕਾਲਰ ਜੁੜੇ ਨੇ। ਹੈਲੋ,
ਸਤਿ ਸ੍ਰੀ ਅਕਾਲ ਮੈਡਮ।
ਸਤਿ ਸ਼੍ਰੀ ਅਕਾਲ ਜੀ, ਕੌਣ ਬੋਲ ਰਹੇ ਹੋ?
ਸੰਜੀਵ ਸ਼ਰਮਾ ਬੋਲ ਰਿਹਾ ਜੀ ਖਰੜ ਤੋਂ।
ਹਾਂਜੀ ਸੰਜੀਵ ਜੀ, ਤੁਹਾਡਾ ਲਾਈਵ ਪ੍ਰੋਗਰਾਮ ਵਿੱਚ ਸਵਾਗਤ ਹੈ ਜੀ।
ਬਹੁਤ ਬਹੁਤ ਧੰਨਵਾਦ ਮੈਡਮ।
ਸੰਜੀਵ ਜੀ, ਜੋ ਆਪਾਂ ਅੱਜ ਦੇ ਅਸੀਂ ਵਿਸ਼ੇ ਦੇ ਉੱਪਰ ਗੱਲਬਾਤ ਕਰ ਰਹੇ ਹਾਂ ਕਿ ਜਿਹੜਾ ਇਹ ਵੋਟਾਂ ਦਾ ਟਾਈਮ ਹੈ, ਵੋਟਾਂ ਮੰਗਣ ਲਈ ਹਰ ਲੀਡਰ ਪਿੰਡਾਂ ਦੇ ਵਿੱਚ ਜਾ ਰਹੇ ਨੇ, ਉਸ ਦੇ ਅਕੋਰਡਿੰਗ ਤੁਹਾਨੂੰ ਕੀ ਲੱਗਦਾ ਕਿ ਲੋਕਾਂ ਦੇ ਉੱਪਰ ਕਿੰਨਾ ਕੁ ਅਸਰ ਇਸ ਦਾ ਦੇਖਣ ਨੂੰ ਮਿਲ ਰਿਹਾ?
ਮੈਡਮ ਦੇਖੋ, ਬਿਲਕੁਲ ਜਿਹੜਾ 2024 ਦੀਆਂ ਸੈਂਟਰ ਸਰਕਾਰ ਦੀ ਚੋਣ ਕਰਨੇ ਵਾਸਤੇ ਵੋਟਾਂ ਆ ਰਹੀਆਂ ਜੀ ਲੋਕ ਸਭਾ ਦੀਆਂ, ਬਿਲਕੁਲ ਪਾਰਟੀਆਂ ਜਿਹਨੂੰ ਕਹਿੰਦੇ ਨੇ ਬਹੁਤ ਬਿਜੀ ਹੈ, ਬਹੁਤ ਮਿਹਨਤ ਕਰ ਰਹੀਆਂ। ਉਹਨਾਂ ਦੇ ਜਿਹੜੇ ਉਮੀਦਵਾਰ ਆ, ਵਰਕਰ ਆ, ਸਪੋਰਟਰ ਆ, ਸਭ ਕਿਤੇ ਨਾ ਕਿਤੇ ਪਿੰਡਾਂ 'ਚ, ਸ਼ਹਿਰਾਂ 'ਚ ਘੁੰਮ ਰਹੇ ਆ।
ਬਿਲਕੁਲ ਜੀ।
ਲੇਕਿਨ ਮੈਡਮ ਜਿਹੜੀ ਰਿਪੋਰਟ ਹਜੇ ਜਿਹੜੀ ਪਿੰਡਾਂ ਵਾਲੀ ਸਾਈਡ ਤੋਂ ਆ ਨਹੀਂ ਜੀ ਰਹੀ, ਕਿਉਂਕਿ ਹਜੇ ਲੋਕ ਆਪਣੀ ਜਿਹੜੀ ਸਾਲ ਬਾਅਦ ਕਣਕ ਜਾਂ ਤੂੜੀ ਸੰਭਾਲ ਲਈ ਹੁੰਦੀ ਹੈ, ਛਮਾਹੀ ਦੀ ਫਸਲ ਸੰਭਾਲ ਲਈ ਹੁੰਦੀ ਹੈ, ਉਹਦੇ ਵਿੱਚ ਥੋੜ੍ਹਾ ਜਿਹਾ ਰੁੱਝੇ ਹੋਏ ਆ ਜੀ। ਨਾਲ ਹੀ ਜਿਹੜੇ ਵਰਕਰ ਹੁੰਨੇ ਆ ਜਾਂ ਮਤਲਬ ਕੋਈ ਪਿੰਡਾਂ ਦੇ ਸਪੋਰਟਰ ਹੁੰਨੇ ਆ ਜਾਂ ਜਿਹੜੇ ਵੋਟਰ ਹੁੰਨੇ ਆ, ਉਹ ਵੀ ਕਿਤੇ ਨਾ ਕਿਤੇ ਹਜੇ ਵਾਢੀਆਂ ਦੇ ਉਹਨਾਂ ਕਰਕੇ ਹਜੇ ਉਹਨਾਂ ਤੇ ਉਧਰ ਬਿਜੀ ਆ। ਹਾਂ, ਪਾਰਟੀਆਂ ਜਾਂ ਉਮੀਦਵਾਰ ਜ਼ਰੂਰ ਪਿੰਡਾਂ 'ਚ ਜਾਂ ਸ਼ਹਿਰਾਂ 'ਚ ਜਾ ਰਹੇ ਆ, ਜਿਹੜਾ ਉਹਦਾ ਨਿਕਲ ਕੇ ਸਾਹਮਣੇ ਆ ਰਿਹਾ ਮੈਡਮ। ਫਿਲਹਾਲ ਤਾਂ ਤਕਰੀਬਨ ਜੇ ਗੱਲ ਕਰੀਏ ਸਾਰੀਆਂ ਪਾਰਟੀਆਂ ਦਾ ਹੀ ਜਿਹੜੇ ਲੋਕ ਆ ਵਿਰੋਧ ਕਰ ਰਹੇ ਆ ਜੀ।
ਬਿਲਕੁਲ ਜੀ, ਵਿਰੋਧ ਕਰ ਰਹੇ ਨੇ, ਕਿਉਂਕਿ ਹੁਣ ਜਿਹੜੀ ਪਬਲਿਕ ਸਾਡੀ ਜਾਗਰੂਕ ਹੋ ਚੁੱਕੀ ਹੈ ਕਿ ਕੌਣ ਸਾਡਾ ਕਿੰਨਾ ਕੁ ਕੰਮ ਕਰ ਚੁੱਕਿਆ, ਕਿੰਨਾ ਕੁ ਅੱਗੇ ਕਰਨਗੇ। ਹਰ ਇੱਕ ਲੀਡਰ ਦਾ ਜਿਹੜਾ ਪਤਾ ਚੱਲ ਚੁੱਕਿਆ ਹੈ। ਜਿਵੇਂ ਆਪਾਂ ਗੱਲ ਕਰੀਏ ਬੀਜੇਪੀ ਦੀ, ਕਿਹਾ ਤਾਂ ਇਹ ਜਾ ਰਿਹਾ ਕਿ ਬੀਜੇਪੀ ਦਾ ਹੀ ਵਿਰੋਧ ਹੋ ਰਿਹਾ, ਪਰ ਜਿਹੜੇ ਕੈਂਡੀਡੇਟਸ ਖੜੇ ਕੀਤੇ ਨੇ ਉਹਨਾਂ ਦਾ ਹੀ ਵਿਰੋਧ ਕੀਤਾ ਜਾ ਰਿਹਾ, ਪਿੰਡਾਂ ਦੇ ਵਿੱਚ ਵੜਨ ਨਹੀਂ ਦਿੱਤਾ ਜਾ ਰਿਹਾ। ਅਨਾਉਂਸਮੈਂਟਾਂ ਕੀਤੀਆਂ ਜਾ ਰਹੀਆਂ ਨੇ ਕਿਸਾਨਾਂ ਵੱਲੋਂ ਕਿ ਅਸੀਂ ਜਿਹੜਾ ਹੈ ਬੀਜੇਪੀ ਦੇ ਲੀਡਰਾਂ ਨੂੰ ਪਿੰਡਾਂ ਦੇ ਵਿੱਚ ਵੋਟ ਮੰਗਣ ਦੇ ਲਈ ਵੜਨ ਨਹੀਂ ਦੇਵਾਂਗੇ।
ਮੈਡਮ ਮੰਨ ਲਓ ਹੁਣ ਪਾਰਟੀ ਦੇ ਉਮੀਦਵਾਰ ਦਾ ਵਿਰੋਧ ਹੋ ਰਿਹਾ ਜੀ, ਉਹ ਵੀ ਤਾਂ ਪਾਰਟੀ ਦਾ ਹੀ ਵਿਰੋਧ ਹੈ ਜੀ।
ਬਿਲਕੁਲ ਜੀ।
ਲੋਕ ਤਾਂ ਕੰਮ ਦੇਖਦੇ ਆ, ਨਾ ਕਿ ਬੰਦਾ ਜਾਂ ਉਹਨਾਂ ਨੇ ਪਾਰਟੀ ਦੇਖਣੀ ਹੈ ਜੀ।
ਪਰ ਕਿਤੇ ਨਾ ਕਿਤੇ ਸਰ ਕਿਸਾਨ ਵੀ ਖਫਾ ਨਹੀਂ, ਕਿਉਂਕਿ ਉਹਨਾਂ ਦੇ ਉੱਪਰ ਵੀ ਕਿੰਨੇ ਅਤਿਆਚਾਰ ਕੀਤੇ ਗਏ ਸੀਗੇ।
ਮੈਡਮ ਕੱਲੇ ਕਿਸਾਨ ਵੀਰ ਸਾਡੇ ਖਫਾ ਨਹੀਂ ਜੀ, ਹੈ ਸਾਡਾ ਪੂਰਾ ਪੰਜਾਬ ਹੀ ਖਫਾ ਹੈ ਜੀ।
ਬਿਲਕੁਲ ਜੀ।
ਦੇਖੋ ਕਿਸਾਨਾਂ ਨਾਲ ਜੋ ਹੋਇਆ, ਉਹ ਜਿਹੜਾ ਵਜਨ ਅਸੀਂ ਤਾਂ ਬਾਰ-ਬਾਰ ਕਹਿੰਦੇ ਹੁੰਦੇ ਵੀ ਉਹ ਇਕੱਲੇ ਕਿਸਾਨਾਂ ਤੇ ਵਜਨ ਸੀ ਨਹੀਂ ਹੈ ਜੀ, ਉਹ ਪੂਰੇ ਭਾਰਤ ਤੇ ਜਾਂ ਪੂਰੇ ਲੋਕਾਂ ਤੇ ਵਜਨ ਹੈ ਜੀ। ਉਹ ਜਿਹੜਾ ਤਿੰਨ ਕਾਲੇ ਕਾਨੂੰਨਾਂ ਰੱਦ ਕਰਾਉਣ ਪਿੱਛੇ ਜਿਹੜਾ ਕਿਸਾਨ ਸਾਡਾ ਅੱਗੇ ਵਧ ਰਿਹਾ ਪੰਜਾਬ ਦਾ, ਉਹ ਤਾਂ ਇੱਕ ਹਿੰਮਤ ਦਿਖਾ ਕੇ ਅੱਗੇ ਵਧ ਰਿਹਾ ਜੀ, ਉਹੀ ਚਪੇਟ ਚ ਆ ਰਿਹਾ ਜੀ ਸਰਕਾਰਾਂ ਦੇ।
ਬਿਲਕੁਲ ਜੀ, ਕਿਉਂਕਿ ਦੇਖੋ ਹੁਣ ਪੰਜਾਬ ਦੇ ਵਿੱਚ ਜਦੋਂ ਬੀਜੇਪੀ ਦਾ ਲਗਾਤਾਰ ਵਿਰੋਧ ਕੀਤਾ ਜਾ ਰਿਹਾ, ਕਿਉਂਕਿ ਕਿਸਾਨਾਂ ਵੱਲੋਂ ਵੀ ਲੋਕਾਂ ਨੂੰ ਵੀ ਕਈ ਵੀ ਮੌਕਾ ਹੈ ਕਿ ਜਦੋਂ ਸਾਡੇ ਵੋਟਾਂ ਮੰਗਣ ਦੇ ਲਈ ਆਉਣਗੇ ਤੇ ਉਸ ਦੇ ਅਕੋਰਡਿੰਗ ਅਸੀਂ ਜਿਹੜਾ ਉਹਨਾਂ ਦਾ ਡਟ ਕੇ ਵਿਰੋਧ ਕਰਾਂਗੇ। ਹੋ ਵੀ ਰਿਹਾ, ਕਿੰਨੇ ਜਿਹੜਾ ਲੀਡਰਾਂ ਦੇ ਨੇ ਵਿਰੋਧ ਕੀਤਾ ਜਾ ਰਿਹਾ।
ਹਾਂ ਬਿਲਕੁਲ ਮੈਡਮ, ਦੇਖੋ ਵੋਟਰ ਕੋਲ ਹੁੰਦਾ ਕੀ ਹੈ ਜੀ, ਵੋਟਰ ਦੇ ਕੋਲ 5 ਸਾਲ ਬਾਅਦ ਵੋਟ ਮੰਗਣ ਲਈ ਆਉਣਾ ਹੈ ਜੀ। ਉਸ ਤੋਂ ਪਹਿਲਾਂ ਇਹ ਲੋਕ ਵੋਟਾਂ ਮੰਗਦੇ ਆ, ਵੋਟਾਂ ਮੰਗ ਕੇ ਜਦੋਂ ਵੋਟਾਂ ਪੋਲ ਹੋ ਗਈਆਂ ਜੀ, ਉਸ ਤੋਂ ਬਾਅਦ ਤਾਂ ਵੋਟ ਪੋਲ ਹੋਣ ਤੋਂ ਬਾਅਦ ਅੱਖ ਵੀ ਨਹੀਂ ਜੀ ਮਿਲਾਉਂਦੇ। ਮੈਂ ਤਾਂ ਸਿੱਧਾ ਕਲੀਅਰ ਕਰਦਾ ਜੀ ਗੱਲ।
ਬਿਲਕੁਲ ਜੀ।
ਕਿਉਂਕਿ ਸਾਨੂੰ ਕੱਟੜਵਾਦ ਨੇ ਮਾਰ ਲਿਆ ਜੀ, ਕੱਟੜਪੰਥੀ ਨੇ ਸਾਨੂੰ ਮਾਰ ਲਿਆ। ਮੈਂ ਫੁੱਲਾਂ ਵਾਲਾ, ਮੈਂ ਪੰਜੇ ਵਾਲਾ, ਮੈਂ ਤੱਕੜੀ ਵਾਲਾ, ਮੈਂ ਝਾੜੂ ਵਾਲਾ, ਮੈਂ ਫਲਾਣੇ ਵਾਲਾ, ਸਾਨੂੰ ਇਹ ਚੀਜ਼ਾਂ ਲੈ ਕੇ ਬੈਠ ਗਈਆਂ ਜੀ। ਅਗਰ ਅਸੀਂ ਸੱਚਾਈ ਦੇ ਨਾਲ ਚੱਲਦੇ ਜਾਂ ਚੰਗੇ ਬੰਦਿਆਂ ਨੂੰ ਚੁਣ ਚੁਣ ਕੇ ਲਿਆਉਂਦੇ, ਹੋ ਸਕਦਾ ਭ੍ਰਿਸ਼ਟਾਚਾਰ ਜਾਂ ਗਰੀਬਾਂ ਉੱਤੇ ਜਿਹੜਾ ਅਤਿਆਚਾਰ, ਮੈਂ ਤਾਂ ਪੂਰੀ ਸੈਂਟਰ ਸਰਕਾਰ ਦੀ ਗੱਲ ਕਰੂੰਗਾ, ਪੂਰੇ ਪੰਜਾਬ ਦੀ ਨਹੀਂ, ਪੂਰੇ ਹਿੰਦੁਸਤਾਨ ਦੀ ਗੱਲ ਕਰੂੰਗਾ। ਹੋ ਸਕਦਾ ਕਿਸੇ ਹਲਕਿਆਂ 'ਚ ਗਰੀਬ ਖੁਸ਼ ਹੋਵੇ, ਪਰ ਜ਼ਿਆਦਾਤਰ 80% ਸਾਨੂੰ ਨਹੀਂ ਜੀ ਲੱਗਦਾ ਜਿਹੜਾ ਗਰੀਬ ਖੁਸ਼ ਹੋਊਗਾ। ਇਹ ਲੋਕ ਪਾਰਟੀਆਂ ਬਣਾ ਕੇ ਸਰਕਾਰਾਂ ਕਿਵੇਂ ਬਣਾਉਂਦੇ, ਸਾਨੂੰ ਸਮਝ ਨਹੀਂ ਜੀ ਆਉਂਦੀ।
ਬਿਲਕੁਲ, ਜਿਵੇਂ ਤੁਸੀਂ ਗੱਲ ਕੀਤੀ ਕਿ ਕੱਟੜ, ਇਹਦੇ ਵਿੱਚ ਕੱਟੜਤਾ ਵੀ ਸਰ ਕੀ ਰਹਿ ਗਈ? ਜਦੋਂ ਹੁਣ ਆਪਾਂ ਦੇਖੀਏ ਚੋਣਾਂ ਦੇ ਅਕੋਰਡਿੰਗ ਇਸ ਵਾਰ ਜੇ ਆਪਾਂ ਪਹਿਲੀ ਵਾਰ ਇਹ ਜ਼ਿਆਦਾਤਰ ਆਪਾਂ ਨੂੰ ਦੇਖਣ ਨੂੰ ਮਿਲ ਰਿਹਾ ਜਿਸ ਦੇ ਵਿੱਚ ਕਿ ਫੇਰ ਬਦਲ ਹੋ ਰਿਹਾ ਹੈ, ਦੂਸਰੀ ਪਾਰਟੀ ਤੋਂ ਦੂਸਰੀ ਪਾਰਟੀ ਦੇ ਵਿੱਚ ਜਾ ਰਹੇ ਨੇ ਲੋਕ, ਆਮ ਆਦਮੀ ਪਾਰਟੀ ਨੂੰ ਛੱਡ ਕੇ ਬੀਜੇਪੀ ਦੇ, ਬੀਜੇਪੀ ਨੂੰ ਛੱਡ ਕੇ ਆਮ ਆਦਮੀ ਪਾਰਟੀ ਦੇ ਸ਼ਾਮਲ ਹੋ ਰਹੇ ਨੇ, ਕਿ ਇਹਦੇ ਵਿੱਚ ਆਪਾਂ ਦੇਖਿਆ ਕਿ ਸ਼ਾਮ ਨੂੰ ਕਿਤੇ ਹੋਰ ਤੇ ਸਵੇਰੇ ਕਿਤੇ ਹੋਰ।
ਮੈਡਮ ਦੇਖੋ, ਜਿਉਂ-ਜਿਉਂ ਅਲੱਗ-ਅਲੱਗ ਚੋਣਾਂ ਆਉਣੀਆਂ, ਚਾਹੇ ਵਿਧਾਨ ਸਭਾ ਦੀ ਆਉਣ ਚਾਹੇ ਲੋਕ ਸਭਾ ਦੀ ਆਉਣ, ਦੇਖੋ ਇਹ ਦਿਨ ਪਰ ਦਿਨ ਜਿਹੜਾ ਇਹ ਟ੍ਰੈਂਡ ਬਣਦਾ ਜਾ ਰਿਹਾ ਜੀ।
ਬਿਲਕੁਲ ਜੀ।
ਪਹਿਲਾਂ ਵੀ ਪਾਰਟੀਆਂ ਬਦਲਦੇ ਸੀ, ਉਮੀਦਵਾਰ ਬਹੁਤ ਘੱਟ ਬਦਲਦੇ ਸੀ, ਅਸੀਂ ਇਹ ਨਹੀਂ ਕਹਿੰਦੇ ਵੀ ਨਹੀਂ ਬਦਲਦੇ ਸੀ। ਹੁਣ ਤਾਂ ਇੱਕ ਟ੍ਰੈਂਡ ਬਣ ਗਿਆ ਵੀ ਮੈਂ ਦੂਜੀ ਪਾਰਟੀ ਤੀਜੀ ਪਾਰਟੀ 'ਚ। ਮਸਲਾ ਕਿਹਦਾ? ਮਸਲਾ ਸਿਰਫ ਜਾਂ ਕੁਰਸੀ ਦਾ ਜਾਂ ਮਸਲਾ ਵੀ ਸਾਡੇ ਉੱਤੇ ਕੋਈ ਗਾਜ ਨਾ ਗਿਰ ਜਾਵੇ, ਸਾਡੇ ਉੱਤੇ ਕੋਈ ਆਫਤ ਨਾ ਆ ਜਾਵੇ, ਉਹ ਬਚਣ ਦੇ ਮਾਰੇ ਕਿਤੇ ਨਾ ਕਿਤੇ ਮੌਜੂਦਾ ਸਰਕਾਰ ਦੇ ਪਾਲੇ 'ਚ ਚਲੇ ਜਾਂਦੇ ਆ ਜੀ ਉਹ ਲੋਕ।
ਟਿਕਟ ਦਾ। ਬਿਲਕੁਲ ਜੀ। ਦੇਖੋ, ਜਿਵੇਂ 2 ਦਿਨ ਪਹਿਲਾਂ ਤਾਂ ਉਸੇ ਪਾਰਟੀ ਨੂੰ ਬੁਰਾ ਭਲਾ ਕਹਿਣਾ, ਉਹਦੇ ਵਿਰੁੱਧ ਬੋਲਣਾ ਤੇ ਦੂਸਰੇ ਦਿਨ ਹੀ ਜਿਹੜਾ ਹੈ ਦੂਸਰੀ ਪਾਰਟੀ ਦੇ ਵਿੱਚ ਸ਼ਾਮਲ ਹੋ ਜਾਣਾ, ਕਿ ਉਸੇ ਪਾਰਟੀ ਦੇ ਜਿਵੇਂ ਆਪਾਂ ਦੇਖੀਏ ਜੇ ਬੀਜੇਪੀ ਦੇ ਵਿਰੋਧ ਕਰ ਰਹੇ ਨੇ ਤਾਂ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਜਾਣਾ, ਇਹ ਕਿਤੇ ਨਾ ਕਿਤੇ ਆਪਾਂ ਕਹਿ ਦਿੰਦੇ ਆ ਕਿ ਸਟੈਂਡ ਨਹੀਂ ਹੈ।
ਮੈਡਮ ਦੇਖੋ, ਸਟੈਂਡ ਦੀ ਗੱਲ ਕਰਦਾ ਮੈਂ, ਦਵਿੰਦਰ ਗੋਲਡੀ ਦੀ ਗੱਲ ਕਰੂੰਗਾ ਜੀ। ਦੇਖੋ, ਅਸੀਂ ਨਹੀਂ ਕਿਸੇ ਤੇ ਪੰਚ ਮਾਰਦੇ, ਨਾ ਕੋਈ ਸਾਡਾ ਕੋਈ ਦੁਸ਼ਮਣ ਹੈ ਜੀ। ਅਸੀਂ ਸਿਰਫ ਆਪਣੇ ਸਮਾਜ ਦੀ ਜਾਂ ਦੇਸ਼ ਦੀ ਜਾਂ ਆਪਣੇ ਸੂਬੇ ਦੀ ਗੱਲ ਕਰਦੇ ਹਾਂ ਜੀ।
ਬਿਲਕੁਲ ਜੀ।
ਦੇਖੋ, ਦਵਿੰਦਰ ਗੋਲਡੀ ਦਾ ਵਿਰੋਧ ਹੋਇਆ ਸੀ ਵਿਧਾਨ ਸਭਾ ਦੀਆਂ ਵੋਟਾਂ ਦੇ ਵਿੱਚ। ਜਿਹੜੇ ਬਜ਼ੁਰਗ ਨੇ ਵੱਧ ਤੋਂ ਵੱਧ ਵਿਰੋਧ ਕਰਿਆ ਜੀ, ਉਹ ਉਹਦੇ ਪਰਿਵਾਰ ਤੱਕ ਵੀ ਗਿਆ, ਉਹਦੀ ਘਰ ਵਾਲੀ ਦੇ ਪਿੱਛੇ ਵੀ ਉਹਨੇ ਵੱਧ ਘੱਟ ਸ਼ਬਦ ਬੋਲੇ ਆ, ਪਾਰਟੀ ਦੇ ਬਾਰੇ ਬੋਲੇ ਆ ਜਾਂ ਕਾਸੇ ਦੇ ਬਾਰੇ ਵੀ ਬੋਲੇ ਆ। ਠੀਕ ਹੈ, ਲੋਕਾਂ ਨੇ ਸਵਾਲ ਕੀਤਾ ਜੀ ਦਵਿੰਦਰ ਗੋਲਡੀ ਨੂੰ ਵੀ ਤੁਸੀਂ ਅੱਜ ਪਾਰਟੀ ਬਦਲੀ, ਕਿਆ ਤੁਹਾਡਾ ਬਜ਼ੁਰਗ ਦੇ ਨਾਲ ਜਿਹੜਾ ਉਹ ਗੱਲਬਾਤ ਹੁੰਦੀ ਸੀ, ਤੁਸੀਂ ਉਹਨੂੰ ਕਿੱਦਾਂ ਦੇਖੋਗੇ? ਉਹਨੂੰ ਪ੍ਰਮਾਤਮਾ ਸਜ਼ਾ ਦਊਗਾ, ਉਹਨੂੰ ਇਹ ਦਊਗਾ। ਅਸੀਂ ਗੋਲਡੀ ਨੂੰ ਪੁੱਛਣਾ ਚਾਹੁੰਦੇ ਹਾਂ ਵੀ ਜਦੋਂ ਤੇਰੀ ਘਰ ਵਾਲੀ ਨੂੰ ਕਮੈਂਟ ਕਰ ਰਿਹਾ ਸੀ ਜਾਂ ਤੈਨੂੰ ਕਮੈਂਟ ਮਾਰ ਰਿਹਾ ਸੀ, ਪਾਰਟੀ ਨੂੰ ਕਮੈਂਟ ਮਾਰ ਰਿਹਾ ਸੀ, ਪਤਾ ਨਹੀਂ ਕਿੰਨੇ ਕੁ ਸਪੋਰਟਰਾਂ ਨੇ ਉਹ ਬਜ਼ੁਰਗ ਦਾ ਵਿਰੋਧ ਕੀਤਾ ਸੀ। ਅੱਜ ਤੁਸੀਂ ਪਾਰਟੀ ਬਦਲਣ ਲੱਗਿਆ ਨੇ ਉਹ ਸਪੋਰਟਰਾਂ ਨੂੰ ਪੁੱਛਿਆ, ਵੋਟਰਾਂ ਨੂੰ ਪੁੱਛਿਆ ਜੀ?
ਬਿਲਕੁਲ।
ਅੱਜ ਤੁਹਾਨੂੰ ਟਿਕਟ ਨਹੀਂ ਮਿਲੀ, ਤੁਸੀਂ ਸ਼ੁਕਰ ਕਰੋ ਵੀ ਤੁਹਾਨੂੰ ਐਮਐਲਏ ਦੀ ਆਪਣੀ ਟਿਕਟ ਮਿਲੀ ਸੀਗੀ, ਤੁਸੀਂ ਹਾਰ ਗਏ, ਉਹ ਅਲੱਗ ਗੱਲ ਹੈ। ਅਗਰ ਤੁਸੀਂ ਜਿੱਤ ਵੀ ਪ੍ਰਾਪਤ ਕਰ ਲੈਂਦੇ, ਫਿਰ ਕਿਆ ਤੁਸੀਂ ਮੈਂਬਰ ਪਾਰਲੀਮੈਂਟ ਬਣਨ ਦੀ ਸੋਚ ਲੈਂਦੇ ਜੀ?
ਬਿਲਕੁਲ ਜੀ। ਜਿਵੇਂ ਹੁਣ ਦਲਵੀਰ ਗੋਲਡੀ ਤੁਸੀਂ ਗੱਲ ਕਰ ਰਹੇ ਹੋ ਕਿ ਆਮ ਆਦਮੀ ਪਾਰਟੀ ਦੇ ਸ਼ਾਮਲ ਹੋ ਗਏ ਨੇ, ਕਿ ਉਸੇ ਦੇ ਅਕੋਰਡਿੰਗ ਆਪਾਂ ਦੇਖੀਏ ਕਿ ਪਹਿਲਾਂ ਹਰ ਇੱਕ ਪਾਰਟੀ ਨੂੰ ਬੁਰਾ ਭਲਾ ਕਹਿਣਾ, ਫਿਰ ਉਸੇ ਪਾਰਟੀ ਦੇ ਵਿੱਚ ਸ਼ਾਮਲ ਹੋ ਜਾਣਾ।
ਹਾਂ, ਦੇਖੋ ਮੈਡਮ, ਸਾਨੂੰ ਇਹ ਸਮਝ ਨਹੀਂ ਜੀ ਆਉਂਦੀ, ਇਹ ਰਾਜਨੀਤੀ ਆ, ਪਤਾ ਨਹੀਂ ਤਾਂ ਰੱਬ ਨੇ ਪ੍ਰਮਾਤਮਾ ਨੇ ਰਾਜਨੀਤੀ ਸਾਨੂੰ ਤਾਂ ਹੀ ਨਹੀਂ ਪਾਇਆ ਜੀ। ਸਾਤੋਂ ਡੁਪਲੀਕੇਟ ਨਹੀਂ ਬਣਿਆ ਜਾਂਦਾ ਜੀ।
ਬਿਲਕੁਲ ਜੀ, ਦਿਖਾਵਾ ਜ਼ਿਆਦਾ ਕਰਦੇ ਨੇ।
ਸਾਡੇ ਲੋਕਾਂ, ਹਾਂ, ਸਾਤੋਂ ਦਿਖਾਵਾ ਨਹੀਂ ਜੀ ਹੁੰਦਾ, ਇਹ ਲੋਕਾਂ 'ਚ ਦਿਖਾਵਾ ਹੁੰਦਾ ਜੀ। ਦਿਖਾਵਾ ਕਹਿ ਲਓ ਜਾਂ ਉਹ ਕਹਿੰਦੇ ਨੇ ਸਾਡਾ ਕੰਮ ਹੈ ਜੀ, ਝੂਠ ਬੋਲਣਾ ਸਾਡਾ ਕੰਮ ਹੈ। ਦੇਖੋ, ਜਿਹੜੇ ਲੋਕ ਦੇਸ਼ ਨੂੰ ਚਲਾ ਰਹੇ ਆ ਉਹੀ ਝੂਠ ਬੋਲ ਰਹੇ ਆ, ਉਹੀ ਲੋਕਾਂ ਨਾਲ ਧੋਖਾ ਕਰ ਰਹੇ ਆ, ਉਹੀ ਪਾਰਟੀ ਨਾਲ ਧੋਖਾ ਕਰ ਰਹੇ ਆ। ਉਹ ਜਨਤਾ ਨਾਲ, ਆਮ ਗਰੀਬ ਬੰਦੇ ਨਾਲ ਕੀ ਖੜਨਗੇ ਜੀ ਉਹ?
ਬਿਲਕੁਲ ਜੀ। ਦੇਖੋ, ਜਿਵੇਂ ਤੁਸੀਂ ਗੱਲ ਕੀਤੀ ਹੈ ਕਿ ਗਰੀਬ ਬੰਦੇ ਦੀ ਕੋਈ ਨਹੀਂ ਜਿਹੜਾ ਸਾਰ ਲੈਂਦਾ ਵਿਅਕਤੀ ਦੀ, ਕਿ ਉਸਦੇ ਅਕੋਰਡਿੰਗ ਆਪਾਂ ਦੇਖੀਏ ਕਿ ਜ਼ੀਰੋ ਗਰਾਊਂਡ ਤੋਂ ਕੋਈ ਨਹੀਂ ਕੰਮ ਕਰਦਾ ਹੁਣ, ਕਿਉਂਕਿ ਪਬਲਿਕ ਵੀ ਜਿਹੜਾ ਹੈ ਮੂੰਹ ਤੋੜਵਾਂ ਜਵਾਬ ਦਿੰਦੀ ਹੈ ਕਿ ਜਦੋਂ ਵੋਟਾਂ ਮੰਗਣ ਦੇ ਲਈ ਲੀਡਰ ਜਾਂਦੇ ਨੇ ਕਿ ਉਹਨਾਂ ਵੱਲੋਂ ਵੀ ਇਹ ਕਿਹਾ ਜਾਂਦਾ ਕਿ ਹੁਣ ਤੱਕ ਤੁਸੀਂ ਸਾਡੇ ਲਈ ਕੀ ਕੀਤਾ ਹੈ।
ਬਿਲਕੁਲ ਮੈਡਮ, ਦੇਖੋ ਜੇ ਉਹ 5 ਸਾਲ ਦੇ ਵਿੱਚ ਉਹਨਾਂ ਦੇ ਕੋਲ ਇੱਕੋ ਆਪਸ਼ਨ ਹੈ, ਜੇ ਉਹਦਾ ਵੀ ਯੂਜ਼ ਨਹੀਂ ਕਰਨਗੇ, ਉਹਦੀ ਵੀ ਵਰਤੋਂ ਨਹੀਂ ਕਰਨਗੇ, ਫਿਰ ਵੋਟਾਂ ਪਾਉਣ ਦਾ ਫਾਇਦਾ ਕੀ ਹੈ ਜੀ?
ਹੂੰ। ਬਿਲਕੁਲ ਜੀ, ਹਰ ਪਾਰਟੀ ਜਿਹੜੇ ਲੀਡਰ ਨੇ ਇਸ ਸਵਾਲਾਂ ਦੇ ਘੇਰੇ ਦੇ ਵਿੱਚ ਜ਼ਰੂਰ ਆ ਰਹੇ ਨੇ, ਕਿਉਂਕਿ ਹਰ ਪਬਲਿਕ ਹੈ ਜਿਹੜੀ ਸਾਡੀ ਹਰ ਇੱਕ ਲੀਡਰ ਨੂੰ ਸਵਾਲ ਜ਼ਰੂਰ ਕਰਦੀ ਹੈ ਕਿ ਤੁਸੀਂ ਹੁਣ ਤੱਕ ਕੀ ਕੀਤਾ ਸਾਡੇ ਲਈ ਤੇ ਅੱਗੇ ਵੀ ਤੁਸੀਂ ਕੀ ਕਰੋਗੇ, ਕਿਉਂਕਿ ਕਈ ਕੀ ਹੁੰਦਾ ਆਪਾਂ ਜ਼ਰੂਰ ਇਹਨਾਂ ਦੇ ਝਾਂਸਿਆਂ ਦੇ ਵਿੱਚ ਆ ਜਾਂਦੇ ਹਾਂ, ਪਰ ਉੱਥੇ ਕਿਤੇ ਨਾ ਕਿਤੇ ਸਾਨੂੰ ਸੋਚ ਸਮਝ ਕੇ ਜਿਹੜੀ ਆਪਣੀ ਵੋਟ ਪਾਉਣੀ ਚਾਹੀਦੀ ਹੈ।
ਦੇਖੋ ਮੈਡਮ, ਇੱਕ ਵੋਟ ਪੈਂਦੀ ਹੁੰਦੀ ਹੈ ਜੀ ਇਮਾਨਦਾਰੀ ਦੇ ਨਾਲ ਜੀ, ਇੱਕ ਵੋਟ ਪੈਂਦੀ ਹੈ ਬੇਈਮਾਨੀ ਦੇ ਨਾਲ ਜੀ।
ਹੂੰ। ਜੀ।
ਜਦੋਂ ਵੋਟ ਬੇਈਮਾਨੀ ਦੇ ਨਾਲ ਪੈਣ ਲੱਗ ਜਾਵੇ, ਫਿਰ ਪਬਲਿਕ ਜੋ ਚਾਹੂਗੀ ਉਹ ਨਹੀਂ ਜੀ ਹੋਣਾ, ਕਿਉਂਕਿ ਉਸ ਚੀਜ਼ ਨੂੰ ਪਹਿਲਾਂ ਹੀ ਉਸ ਤੋਂ ਉਲਟ ਕਰ ਦਿੱਤਾ ਗਿਆ।
ਹੂੰ।
ਇੱਕ ਪਾਵਰ, ਸਮੇਂ ਦੀ ਪਾਵਰ ਦਿਖਾਉਣ ਦੇ ਚੱਕਰ 'ਚ ਜਾਂ ਆਪਣੀ ਸਮੇਂ ਦੀ ਪਾਵਰ ਹੋਣ ਦੇ ਹੱਥ ਦੇ ਵਿੱਚ ਕਿਤੇ ਨਾ ਕਿਤੇ ਉਸਦਾ ਯੂਜ਼ ਕਰਕੇ ਆਪਣੀਆਂ ਕਿਤੇ ਨਾ ਕਿਤੇ 2 ਨੰਬਰ 'ਚ ਵੋਟਾਂ ਪਵਾ ਕੇ ਜਾਂ ਨਕਲੀ ਵੋਟਾਂ ਪਵਾ ਕੇ, ਡੁਪਲੀਕੇਟ ਵੋਟਾਂ ਪਵਾ ਕੇ ਪਤਾ ਨਹੀਂ ਕਿਵੇਂ ਨਾ ਕਿਵੇਂ ਇਹ ਲੋਕ ਸਰਕਾਰਾਂ ਬਣਾ ਲੈਂਦੇ ਆ। ਅਗਰ ਸੱਚਾਈ ਨਾਲ ਵੋਟ ਪਵੇ ਤਾਂ ਸਾਨੂੰ ਨਹੀਂ ਜੀ ਲੱਗਦਾ ਵੀ, ਅਸੀਂ ਇਹ ਨਹੀਂ ਕਹਿ ਰਹੇ ਵੀ ਅਸੀਂ ਬੀਜੇਪੀ ਦਾ ਵਿਰੋਧ ਕਰਦੇ ਹਾਂ, ਅਸੀਂ ਤਾਂ ਇਹ ਕਹਿ ਰਹੇ ਹਾਂ ਵੀ ਗਰੀਬ ਬੰਦੇ ਵਾਸਤੇ, ਗਰੀਬ ਚੁੱਲ੍ਹੇ ਤੱਕ ਕਿਹੜੇ ਕਿਹੜੇ ਸੂਬੇ 'ਚ ਬੀਜੇਪੀ ਪਾਰਟੀ ਦੀ ਸਰਕਾਰ ਗਈ ਹੈ ਜੀ।
ਹੂੰ। ਬਿਲਕੁਲ ਜੀ, ਜਿਵੇਂ ਦੇਖੋ ਆਪਾਂ ਗੱਲ ਕਰੀਏ, ਜਿਵੇਂ ਤੁਹਾਨੂੰ ਹਲਕਾ ਅਨੰਦਪੁਰ ਸਾਹਿਬ ਪੈਂਦਾ ਹੈ, ਤੁਹਾਨੂੰ ਕੀ ਲੱਗਦਾ ਕਿ ਇਸ ਇਲਾਕੇ ਦੇ ਵਿੱਚ ਕਿਹੜੇ ਜਿਹੜੇ ਲੀਡਰ ਸਰਗਰਮ ਦਿਖਾਈ ਦੇ ਰਹੇ ਨੇ? ਜਿਵੇਂ ਕਾਂਗਰਸ ਦੇ ਵਿਜੇਂਦਰ ਸਿੰਗਲਾ ਇੱਧਰੋਂ ਜਿਹੜੇ ਨੇ ਅਨਾਉਂਸ ਕੀਤੇ ਗਏ ਨੇ, ਕਿ ਚੰਦੂ ਮਾਜਰਾ ਜੀ ਹੋ ਗਏ, ਕਿ ਕਿਹੜੇ ਕਿਹੜੇ ਲੀਡਰ ਤੁਹਾਨੂੰ ਕੀ ਲੱਗਦਾ ਹੈ ਕਿ ਸਰਗਰਮ ਦਿਖਾਈ ਦੇ ਰਹੇ ਨੇ?
ਦੇਖੋ ਮੈਡਮ, ਹਜੇ ਸਾਡੇ ਇਲਾਕੇ ਦੇ ਵਿੱਚ ਜੇ ਅਸੀਂ ਖਰੜ ਏਰੀਏ ਦੀ ਗੱਲ ਕਰੀਏ, ਮੈਂ ਮੋਰਿੰਡਾ ਏਰੀਏ ਦੀ ਗੱਲ ਕਰਾਂ, ਉਸ ਤੋਂ ਜ਼ਿਆਦਾ ਸਾਡਾ ਇੰਨਾ ਲਾਂਘਾ ਵੀ ਨਹੀਂ ਜੀ ਹੁੰਦਾ।
ਹੂੰ। ਜੀ।
ਦੇਖੋ ਜੇ ਇੱਧਰ ਦੀ ਗੱਲ ਕਰੀਏ, ਹਜੇ ਕੋਈ ਲੋਕ ਪੱਤੇ ਨਹੀਂ ਜੀ ਖੋਲ ਰਹੇ, ਕੋਈ ਝੰਡੀ ਨਹੀਂ ਲਾ ਰਿਹਾ, ਕੋਈ ਪੋਸਟਰ ਨਹੀਂ ਲਾ ਰਿਹਾ ਜੀ।
ਹੂੰ।
ਪਤਾ ਨਹੀਂ ਤਾਂ ਲੋਕ ਵਾਢੀਆਂ ਕਰਕੇ ਬਿਜੀ ਆ, ਪਤਾ ਨਹੀਂ ਲੋਕ ਇਹ ਦਿਖਾਉਣਾ ਚਾਹੁੰਦੇ ਵੀ ਜਿੱਦਾਂ ਲੀਡਰ ਕਰਦੇ ਆ ਉਦਾਂ ਹੀ ਅਸੀਂ ਇਹਨਾਂ ਨਾਲ ਕਰੂੰਗੇ, ਅਸੀਂ ਨਾ ਕਿਸੇ ਨੂੰ ਦਿਖਾਉਣਾ ਨਾ ਕਰਨਾ, ਜਿਹਨੂੰ ਵੋਟ ਪਾਉਣੀ ਆ ਪਾ ਕੇ ਆ ਜਾਣਾ ਜੀ।
ਬਿਲਕੁਲ ਜੀ, ਕਿ ਵੀ ਹੁਣ ਦਿਖਾਵਾ ਨਹੀਂ ਜ਼ਿਆਦਾ ਕੀਤਾ ਜਾ ਰਿਹਾ, ਜਿਵੇਂ ਤੁਹਾਡੇ ਅਕੋਰਡਿੰਗ ਕਿਹਾ ਜਾ ਰਿਹਾ ਕਿ ਹੁਣ ਦੇਖਣਾ ਟਾਈਮ ਹੀ ਦੱਸੂਗਾ ਕਿ ਸਮਾਂ ਹੀ ਦੱਸੂਗਾ ਕਿ ਵੋਟ ਕਿੱਧਰ ਪੈਂਦੀ ਹੈ, ਕਿਉਂਕਿ ਹੁਣ 20 ਦਿਨ ਰਹਿ ਗਏ ਨੇ, 1 ਜੂਨ ਨੂੰ ਜਿਹੜੀ VOTING ਹੋਣੀ ਹੈ।
ਹਾਂ ਬਿਲਕੁਲ ਮੈਡਮ, ਦੇਖੋ ਅਸੀਂ ਵੋਟਾਂ ਤੋਂ ਪਹਿਲਾਂ ਬਹੁਤ ਚੈਨਲਾਂ ਜਿਹੜੇ ਜ਼ੋਰ ਲਾਉਂਦੇ ਆ, ਬਹੁਤ ਪਬਲਿਕ ਆ ਜਿਹੜੀ ਜ਼ੋਰ ਲਾਉਂਦੀ ਹੈ ਵੀ ਇਹ ਵੋਟਾਂ ਜਿੱਤਣ ਤੋਂ ਬਾਅਦ ਸਾਡੇ 'ਚ ਆਹ ਬਦਲਾਅ ਆਊਗਾ, ਸਾਡੇ 'ਚ ਆਹ ਬਦਲਾਅ ਆਊਗਾ, ਲੇਕਿਨ ਅਫਸੋਸ ਉੱਥੇ ਹੀ ਆ ਜਾਂਦਾ ਮੈਡਮ, ਜਿਹੜੀ ਮਰਜ਼ੀ ਪਾਰਟੀ ਆ ਜਾਵੇ, ਜਿਹੜਾ ਮਰਜ਼ੀ ਨੁਮਾਇੰਦਾ ਆ ਜਾਵੇ, ਇਹ ਸਿਰਫ ਕੁਰਸੀਆਂ ਤੱਕ ਹੀ ਸੀਮਿਤ ਰਹਿ ਜਾਂਦੇ ਆ।
ਹੂੰ।
ਵੋਟਰ ਦੇ ਕੋਲ ਕੋਈ ਕੋਈ ਨਾ ਕੋਈ ਆਪਸ਼ਨ ਹੋਣਾ ਚਾਹੀਦਾ ਵੀ ਜਿਹੜਾ ਸਰਕਾਰਾਂ ਤੋਂ ਕੰਮ ਕਰਾ ਸਕੇ, ਜਿਹੜਾ ਮੰਤਰੀ ਐਮਐਲਏ ਤੋਂ ਕੰਮ ਕਰਾ ਸਕੇ। ਅਸੀਂ ਚੋਣ ਕਮਿਸ਼ਨ ਨੂੰ ਵੀ ਬਹੁਤ ਵਾਰ ਬੇਨਤੀ ਕੀਤੀ ਹੈ ਜਾਂ ਡਿਪਾਰਟਮੈਂਟ, ਸੰਬੰਧਿਤ ਡਿਪਾਰਟਮੈਂਟ ਜਿਹੜੇ ਵੀ ਇਸ ਮਸਲੇ ਦਾ ਹੱਲ ਕਰ ਸਕਦੇ, ਕਿਉਂਕਿ ਵੋਟਰ ਕੋਲ ਇੱਕ ਭਰੋਸਾ ਹੀ ਹੁੰਦਾ, ਭਰੋਸੇ ਤੋਂ ਇਲਾਵਾ ਉਹਦੇ ਕੋਲ ਕੋਈ ਲਿਖਤੀ ਰੂਪ ਦੇ ਵਿੱਚ ਜਾਂ ਕੋਈ ਉਹਦੇ ਕੋਲ ਵਿਸ਼ਵਾਸ ਵਾਸਤੇ ਹੋਰ ਕੋਈ ਚੀਜ਼ ਨਹੀਂ ਜੀ ਹੁੰਦੀ।
ਬਿਲਕੁਲ ਜੀ, ਵਿਸ਼ਵਾਸ ਤੱਕ ਜਿਹੜੀ ਇਹਦੀ ਚੀਜ਼ ਨਹੀਂ ਹੁੰਦੀ। ਇਸ ਦੇ ਅਕੋਰਡਿੰਗ ਜਿਹੜਾ ਹੈ ਹੁਣ ਜਿਹੜੀ ਸਾਡੀ ਪਬਲਿਕ ਹੀ ਦੱਸੂਗੀ, ਪਬਲਿਕ ਹੀ ਇਹਨਾਂ ਨੂੰ ਜਵਾਬ ਦੇ ਸਕਦੀ ਹੈ, ਕਿਉਂਕਿ ਹਰ ਇੱਕ ਲੀਡਰ ਦਾ ਜਿਹੜਾ ਹੈ ਕਿ ਚੋਣ ਪ੍ਰਚਾਰ ਕਰਨ ਦੇ ਜ਼ਰੂਰ ਨਿਕਲ ਰਹੇ ਨੇ ਵੋਟਾਂ ਮੰਗਣ ਦੇ ਲਈ, ਪਰ ਪਿੰਡਾਂ ਦੇ ਵਿੱਚ ਜ਼ਰੂਰ ਸਾਡੀ ਜਿਹੜੀ ਹੈ ਪਬਲਿਕ ਉਹਨਾਂ ਨੂੰ ਸਵਾਲਾਂ ਦੇ ਘੇਰੇ ਦੇ ਵਿੱਚ ਲੈ ਕੇ ਆਉਂਦੀ ਹੈ। ਜਿਹੜੇ ਉਹਨਾਂ ਨੇ ਵਾਅਦੇ ਕੀਤੇ ਸੀ ਉਹਨਾਂ ਬਾਰੇ ਪੁੱਛਦੇ ਵੀ ਤੁਸੀਂ ਇਹ ਵਾਅਦਾ ਕੀਤਾ ਸੀ, ਹੁਣ ਤੱਕ ਨਹੀਂ ਪੂਰਾ ਕੀਤਾ ਗਿਆ।
ਬਿਲਕੁਲ ਮੈਡਮ, ਪੁੱਛਣਾ ਚਾਹੀਦਾ ਜੀ। ਬਹੁਤ ਵਧੀਆ ਉਹ ਪਿੰਡ ਹੈ ਜਾਂ ਬਹੁਤ ਵਧੀਆ ਲੋਕਾਂ ਦੇ ਵਿਚਾਰ ਆ ਜਿਹੜੇ ਰੱਖ ਰਹੇ ਆ ਜੀ ਉਹਨਾਂ ਦੇ ਸਾਹਮਣੇ ਕਿਉਂਕਿ ਜਦੋਂ ਵੋਟ ਮੰਗਣ ਆਉਂਦੇ ਆ ਅਸੀਂ ਉਸ ਟਾਈਮ ਦੇਖੋ, ਅਸੀਂ ਇਹਨਾਂ ਦੇ ਆਫਿਸ ਜਾਉਂਗੇ ਬਿਨਾਂ ਵੋਟਾਂ ਤੋਂ ਜਾਂ ਇਹਨਾਂ ਦੇ ਘਰ ਜਾਉਂਗੇ, ਸਾਨੂੰ ਨਹੀਂ ਜੀ ਮਿਲਦੇ ਇਹ।
ਜੀ।
ਹੁਣ ਵੋਟ ਲੈਣ ਲਈ ਆ ਰਹੇ ਆ, ਸਾਡੇ ਕੋਲ ਮੌਕਾ, ਲੋਕਾਂ ਦੇ ਕੋਲ ਮੌਕਾ, ਜਿਹੜੇ ਜਿਹੜੇ ਸਵਾਲ ਹੈ ਉਹ ਸਵਾਲਾਂ ਦੇ ਆਪਣੇ ਜਵਾਬ ਲੈ ਸਕਦੇ ਆ। ਕਈ ਲੀਡਰ ਤਾਂ ਸਵਾਲਾਂ ਦੇ ਜਵਾਬ ਦੇ ਨਹੀਂ ਸਕਦੇ, ਭੱਜੇ ਜਾਂਦੇ ਆ, ਦੌੜੇ ਜਾਂਦੇ ਆ ਜੀ। ਕਈ ਲੀਡਰਾਂ ਘੁਮਾ ਫਿਰਾ ਕੇ ਦੇਣ ਦੀ ਕੋਸ਼ਿਸ਼ ਵੀ ਕਰਦੇ ਆ, ਚਾਹੇ ਉਹ ਬੀਜੇਪੀ ਪਾਰਟੀ ਦਾ ਹੋਵੇ, ਚਾਹੇ ਅਕਾਲੀ ਦਲ ਪਾਰਟੀ ਦਾ ਹੋਵੇ, ਕਾਂਗਰਸ ਦਾ ਹੋਵੇ, ਚਾਹੇ ਆਮ ਆਦਮੀ ਪਾਰਟੀ ਦਾ ਹੋਵੇ, ਘੇਰੇ 'ਚ ਹਰੇਕ ਉਮੀਦਵਾਰ ਹੈ ਜੀ।
ਬਿਲਕੁਲ, ਹਰੇਕ ਉਮੀਦਵਾਰ ਜਿਹੜਾ ਸਵਾਲਾਂ ਦੇ ਘੇਰੇ 'ਚ ਹੈ, ਪਰ ਕਿਤੇ ਨਾ ਕਿਤੇ ਆਪਣਾ ਜਿਹੜਾ ਪੱਲਾ ਬਚਾਉਂਦੇ ਨਜ਼ਰ ਆਉਂਦੇ ਨੇ, ਟਾਲ ਮਟੋਲ ਕਰ ਦਿੰਦੇ ਨੇ ਵੀ ਹਾਂ ਤੁਹਾਡਾ ਕੰਮ ਹੋਵੇਗਾ, ਪਰ ਕਿਤੇ ਨਾ ਕਿਤੇ ਇਹਦੇ ਉੱਪਰ ਖਰੇ ਨਹੀਂ ਉਤਰਦੇ।
ਹਾਂ ਬਿਲਕੁਲ ਮੈਡਮ, ਉਹੀ ਤਾਂ ਅਸੀਂ ਦੇਖੋ ਸਾਡੀ ਵਾਰ-ਵਾਰ ਗੁਹਾਰ ਹੁੰਦੀ ਆ, ਉਹੀ ਤਾਂ ਅਸੀਂ ਕਹਿੰਦੇ ਵੀ ਜਿਹੜੇ ਇਹਦੇ ਮੈਨੀਫੈਸਟੋ ਆ ਜਾਂ ਜਿਹੜੇ ਇਹਦੇ ਲਾਰੇ ਆ, ਵਾਅਦੇ ਆ, ਦਾਅਵੇ ਆ, ਜੋ ਵੀ ਇਹਨਾਂ ਨੇ ਕਰਨਾ ਹੈ ਉਹ ਕਿਤੇ ਨਾ ਕਿਤੇ ਇੱਕ ਭਰੋਸੇ ਦੇ ਰੂਪ ਦੇ ਵਿੱਚ ਹੋਣਾ ਚਾਹੀਦਾ। ਇੱਕ ਸਿਰਫ ਬੈਨਰਾਂ ਤੇ ਲਿਖ ਕੇ, ਮੈਨੀਫੈਸਟੋਆਂ 'ਚ ਲਿਖ ਕੇ, ਲਾਈਨਾਂ ਵਧਾ ਕੇ ਉਹ ਲੋਕਾਂ ਦੇ ਮਨਾਂ ਦੇ ਨਾਲ ਇੱਕ ਖੇਲਣਾ ਹੋ ਜਾਂਦੀ ਹੈ। ਇਸ ਚੀਜ਼ ਤੇ ਸਟਾਪ ਲਾ ਕੇ ਦੇਖੋ ਜੋ ਅਸਲੀਅਤ ਹੈ ਉਹੀ ਲਿਖਣਾ ਚਾਹੀਦਾ, ਉਹੀ ਲੋਕਾਂ 'ਚ ਕਰਨਾ ਚਾਹੀਦਾ ਹੈ।
ਬਿਲਕੁਲ ਜੀ, ਸੰਜੀਵ ਜੀ, ਬਹੁਤ ਬਹੁਤ ਮਿਹਰਬਾਨੀ ਜੀ।
ਧੰਨਵਾਦ ਮੈਡਮ, ਬਹੁਤ ਬਹੁਤ ਧੰਨਵਾਦ ਜੀ।
ਇਹ ਸੀਗੇ ਸੰਜੀਵ ਸ਼ਰਮਾ ਜੀ ਖਰੜ ਤੋਂ, ਕਿ ਇਹਨਾਂ ਦੇ ਵੀ ਜਿਹੜੇ ਨੇ ਵਿਚਾਰ ਬਹੁਤ ਵਧੀਆ ਹੁੰਦੇ ਨੇ, ਸਾਡੇ ਲਾਈਵ ਪ੍ਰੋਗਰਾਮ 'ਚ ਜੁੜ ਕੇ ਗੱਲਬਾਤ ਕਰਦੇ ਹੁੰਦੇ ਨੇ। ਇਹਨਾਂ ਨੇ ਵੀ ਕਿਹਾ ਕਿ ਇਹਨਾਂ ਦਾ ਹਲਕਾ ਜਿਹੜਾ ਸ਼੍ਰੀ ਅਨੰਦਪੁਰ ਸਾਹਿਬ ਪੈਂਦਾ ਕਿ ਉੱਥੇ ਦੇ ਜਿਹੜਾ ਹੈ ਹਜੇ ਤੱਕ ਕੋਈ ਨਹੀਂ ਪਤਾ ਚੱਲ ਰਿਹਾ ਕਿ ਹਰ ਇੱਕ ਜਿਹੜੇ ਲੀਡਰ ਨੇ ਸਰਗਰਮ ਤਾਂ ਜ਼ਰੂਰ ਦਿਖਾਈ ਦੇ ਰਹੇ ਨੇ, ਕਿ ਇਹੀ ਦੇਖਣਾ ਵੀ ਕਿ ਟਾਈਮ ਦੇ ਉੱਪਰ ਕਿਹੜਾ ਕਿੱਧਰ ਵੋਟ ਪਾਉਂਦਾ, ਕਿਉਂਕਿ ਹਰ ਇੱਕ ਹਲਕਿਆਂ ਦੇ ਵਿੱਚ ਜਿਹੜੇ ਲੀਡਰ ਅਨਾਉਂਸ ਕੀਤੇ ਗਏ ਨੇ ਹਰ ਪਾਰਟੀ ਵੱਲੋਂ, ਉਹਨਾਂ ਵੱਲੋਂ ਜਿਹੜੇ ਸਰਗਰਮ ਜ਼ਰੂਰ ਦਿਖਾਈ ਦੇ ਰਹੇ ਨੇ ਕਿ ਹਰ ਪਿੰਡਾਂ ਦੇ ਵਿੱਚ ਜਾ ਰਹੇ ਨੇ, ਪਰ ਪਿੰਡਾਂ ਦੇ ਵਿੱਚ ਕੀ ਰਿਸਪੌਂਸ ਉਹਨਾਂ ਨੂੰ ਮਿਲ ਰਿਹਾ, ਕਿ ਇਹਨਾਂ ਲੀਡਰਾਂ ਦਾ ਜਿਹੜਾ ਹੈ ਲੋਕਾਂ ਦੇ ਉੱਪਰ ਕਿੰਨਾ ਕੁ ਅਸਰ ਦੇਖਣ ਨੂੰ ਮਿਲ ਰਿਹਾ ਹੈ। ਪਰ ਇਹਦਾ ਜਿਹੜਾ ਅਸਰ ਦੇਖਣ ਨੂੰ ਮਿਲ ਰਿਹਾ ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੂਗਾ, ਕਿਉਂਕਿ ਜਿਹੜੀਆਂ ਤਸਵੀਰਾਂ ਸਾਨੂੰ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਬੀਜੇਪੀ ਦੀਆਂ ਜ਼ਿਆਦਾਤਰ, ਕਿ ਉਹਨਾਂ ਦਾ ਲਗਾਤਾਰ ਵਿਰੋਧ ਹੋ ਰਿਹਾ ਹੈ, ਕਿ ਬੀਜੇਪੀ ਦੇ ਲੀਡਰਾਂ ਨੂੰ ਪਿੰਡਾਂ ਦੇ ਵਿੱਚ ਵੜਨ ਨਹੀਂ ਦਿੱਤਾ ਜਾ ਰਿਹਾ ਹੈ, ਕਿ ਇਹਨਾਂ ਵੱਲੋਂ ਵੀ ਲੋਕ ਜਿਹੜੇ ਨੇ ਸੈਂਟਰ ਸਰਕਾਰ ਤੋਂ ਕਾਫੀ ਜਿਹੜੇ ਖਫਾ ਦਿਖਾਈ ਦੇ ਰਹੇ ਨੇ। ਕਿਉਂਕਿ ਹੋਰ ਲੀਡਰਾਂ ਦੀ ਜਿਵੇਂ ਆਪਾਂ ਗੱਲ ਕਰੀਏ ਅਕਾਲੀ ਦਲ ਪਾਰਟੀ ਦੀ, ਕਾਂਗਰਸ ਪਾਰਟੀ ਦੀ, ਆਮ ਆਦਮੀ ਪਾਰਟੀ ਦੇ ਵੀ ਜਿਹੜੇ ਲੀਡਰ ਨੇ ਜ਼ਰੂਰ ਸਵਾਲਾਂ ਦੇ ਘੇਰੇ ਦੇ ਵਿੱਚ ਆਉਂਦੇ ਨੇ, ਕਿਉਂਕਿ ਸਾਡੀ ਪਬਲਿਕ ਜ਼ਰੂਰ ਸਵਾਲ ਕਰਦੀ ਹੈ ਕਿ ਤੁਸੀਂ ਹੁਣ ਤੱਕ ਸਾਡਾ ਕੀ ਕੀਤਾ ਹੈ, ਕਿ ਅੱਗੇ ਕੀ ਤੁਹਾਡੇ ਜਿਹੜਾ ਕੰਮ ਕੀਤੇ ਜਾਣਗੇ, ਕਿਉਂਕਿ ਲਗਾਤਾਰ ਜਿਹੜਾ ਹੈ ਹੁਣ ਚੋਣ ਪ੍ਰਚਾਰ ਵੀ ਹੋ ਰਹੇ ਨੇ, ਸਰਗਰਮ ਜਿਹੜੇ ਸਾਡੇ ਲੀਡਰ ਦਿਖਾਈ ਦੇ ਰਹੇ ਨੇ, ਅਖਾੜਾ ਜਿਹੜਾ ਹੈ ਚੋਣਾਂ ਦਾ ਭਖ ਚੁੱਕਿਆ ਹੈ। ਉਸ ਦੇ ਅਕੋਰਡਿੰਗ ਜਿਹੜੇ ਹੁਣ ਜਿਹੜੇ 19-20 ਦਿਨ ਰਹਿ ਗਏ ਨੇ, 1 ਜੂਨ ਨੂੰ ਜਿਹੜੀ ਹੈ ਵੋਟ ਪਾਉਣੀ ਹੈ। ਤੇ ਸਾਡੇ ਅਕੋਰਡਿੰਗ ਜੇਕਰ ਅਸੀਂ ਗੱਲ ਕਰ ਰਹੇ ਹਾਂ ਕਿ ਸਾਡੇ ਵੱਲੋਂ ਜਿਹੜੀ ਅਪੀਲ ਹੈ ਸਾਡੇ ਚੈਨਲ ਵੱਲੋਂ ਕਿ ਵੋਟ ਜ਼ਰੂਰ ਪਾਓ, ਸੋਚ ਸਮਝ ਕੇ ਪਾਓ ਕਿ ਜਿਹੜਾ ਲੀਡਰ ਤੁਹਾਨੂੰ ਇਮਾਨਦਾਰ ਲੱਗਦਾ ਹੈ, ਤੁਹਾਡਾ ਜਿਹੜਾ ਵਿਕਾਸ, ਦੇਸ਼ ਦਾ ਵਿਕਾਸ ਕਰ ਸਕਦਾ ਹੈ, ਪੰਜਾਬ ਦਾ ਵਿਕਾਸ ਕਰ ਸਕਦਾ, ਉਸ ਨੂੰ ਵੋਟ ਪਾਓ, ਸੋਚ ਸਮਝ ਕੇ ਪਾਓ, ਕਿਉਂਕਿ ਵੋਟ ਦਾ ਅਧਿਕਾਰ ਸਭ ਨੂੰ ਹੈ ਕਿ ਹਰ ਇੱਕ ਨੂੰ ਵੋਟ ਦਾ ਅਧਿਕਾਰ ਹੈ। ਜ਼ਰੂਰ ਬਟਨ ਉਹ ਦੱਬੋ ਜੋ ਤੁਹਾਡੇ ਲਈ ਜਿਹੜਾ ਲੀਡਰ ਵਧੀਆ ਕੰਮ ਕਰ ਸਕਦਾ ਹੈ। ਅੱਗੇ ਵੀ ਅਜਿਹੇ ਵਿਸ਼ੇ ਲੈ ਕੇ ਆਉਂਦੇ ਰਹਾਂਗੇ, ਜੁੜੇ ਰਹੋ Aone Punjabi TV।